ਸਰ, ਅੱਜ ਹਸਪਤਾਲ ਦੇ ਵਿੱਚ ਘੋੜ ਦੌੜ ਤੋਂ ਬਾਅਦ ਅ, ਕਾਫੀ ਇੰਜਰਡ ਆਏ ਨੇ, ਕਿੰਨੇ ਇੰਜਰਡ ਆਏ ਨੇ, ਕੀ ਹਾਲਾਤ ਸੀ ਸਾਰਿਆਂ ਦੇ ਜੀ?
ਟੋਟਲ ਸਾਡੇ ਕੋਲ ਅੱਠ ਪੇਸ਼ੈਂਟ ਆਏ ਨੇ ਘੋੜ ਦੌੜ ਦੇ ਵਿੱਚ ਇੰਜਰਡ ਹੋ ਕੇ, ਤੇ ਉਹਨਾਂ ਦੇ ਮੁੱਢਲਾ ਟ੍ਰੀਟਮੈਂਟ ਜਿਹੜਾ ਕੀਤਾ ਗਿਆ ਤੇ ਉਹਨਾਂ ਵਿੱਚੋਂ ਸੱਤ ਜਿਹੜੇ ਸੀ ਉਹਨਾਂ ਦੇ ਐਕਸਰੇ ਵਗੈਰਾ ਕਰਕੇ ਠੀਕ ਸੀਗੇ ਤੇ ਉਹਨਾਂ ਨੂੰ ਡਿਸਚਾਰਜ ਕਰ ਦਿੱਤਾ ਗਿਆ।
ਕਿੱਦਾਂ ਦੇ ਇੰਜਰਡ ਆਏ ਜੀ, ਕਿੰਨੇ ਕਿੰਨੇ ਕਿੱਥੇ ਕਿੱਥੇ ਸੱਟਾਂ ਸੀ?
ਤੇ ਹਾਂ, ਕਿਸੇ ਦੀ ਲੱਤ ਤੇ, ਕਿਸੇ ਦੀ ਬਾਂਹ ਤੇ, ਕਿਸੇ ਦੇ ਮੂੰਹ ਤੇ ਗੱਲ ਸੱਟਾਂ ਸੀ, ਪਰ ਅ, ਬਚਾਅ ਸੀਗੇ, ਮਤਲਬ ਜ਼ਿਆਦਾ ਇੰਜਰਡ ਜ਼ਿਆਦਾ।
ਇੱਕ ਤੀਰ ਦਾ ਵੀ ਕੇਸ ਆਇਆ ਤੁਹਾਡੇ।
ਤੇ ਇੱਕ ਜਿਹੜਾ ਅ, ਅੱਠਵਾਂ ਕੇਸ ਹੈ ਉਹ ਅਮਨਦੀਪ ਸਿੰਘ ਸਨ of Ekam Singh, Gobindpur ਨਵਾਂ ਸ਼ਹਿਰ ਦਾ। ਉਹਦੇ ਪਿਛਲੇ ਪਾਸੇ ਛਾਤੀ ਦੇ ਤੀਰ ਲੱਗਿਆ ਸੀ ਤੇ ਉਹਦਾ ਵੀ ਐਕਸਰੇ ਵਗੈਰਾ ਕੀਤਾ, ਕਾਫੀ ਠੀਕ ਸੀ, ਸਟੇਬਲ ਹਾਲਤ ਵਿੱਚ ਸੀ, ਪਰ ਉਹਨੂੰ ਸਾਨੂੰ ਰੈਫਰ ਕਰਨਾ ਪਿਆ, ਪੀਜੀ ਰੈਫਰ ਕੀਤਾ ਗਿਆ।
ਕਿੰਨੇ ਕਿੱਥੇ ਲੱਗਿਆ ਸੀ ਤੀਰ ਚੈਸਟ ਤੇ?
ਛਾਤੀ ਦੇ ਪਿਛਲੇ ਪਾਸੇ, ਖੱਬੇ ਪਾਸੇ।
ਅ, ਬਾਕੀ ਉਹਦੇ ਹਾਲਾਤ ਕਿੱਦਾਂ ਸੀ ਤੇ ਕਿੰਨਾ ਇੰਚ ਅੰਦਰ ਰਹਿ ਗਏ ਤੀਰ ਕੁਛ?
ਫਿਲਹਾਲ ਠੀਕ ਸੀ, ਅ, ਫਿਲਹਾਲ ਸਟੇਬਲ ਸੀ ਮਰੀਜ਼, ਤੇ ਅਸੀਂ ਇਹ ਤੋਂ ਆਪਣਾ ਸਾਰਾ ਮੁੱਢਲਾ ਟ੍ਰੀਟਮੈਂਟ ਕਰਕੇ ਉਹਨੂੰ ਫਿਰ ਰੈਫਰ ਕਰਤਾ ਪੀਜੀ।
ਸਰ, ਇੱਕ ਲੱਤ ਤੇ ਵੀ ਲੱਗੀ ਸੀ ਕਾਫੀ ਡੂੰਘੀ ਸੱਟ ਕਹਿੰਦੇ।
ਹਾਂਜੀ, ਉਹ ਵੀ ਠੀਕ ਹੈ, ਫ੍ਰੈਕਚਰ ਵਗੈਰਾ ਤਾਂ ਉਹਦੇ ਹੈ ਨਹੀਂ।
ਹਾਂਜੀ।
ਪਰਮਵੀਰ ਸਿੰਘ ਜੀ।
ਪਰਮਵੀਰ ਸਿੰਘ।
ਪਰਮਜੀਤ, ਕੀ ਕਿੱਦਾਂ ਸੱਟ ਲੱਗੀ, ਕੀ ਸੀ, ਕਿੱਥੇ ਸੀਗੇ ਤੁਸੀਂ, ਕਿਵੇਂ ਹੋਇਆ?
ਘੋੜ ਦੌੜ 'ਚ ਘੋੜ ਲਾਉਂਦੇ ਸੀਗੇ ਜੀ ਅਤੇ ਫਿਰ ਉਹ ਰਸ਼ ਜ਼ਿਆਦਾ ਹੋਣ ਦੇ ਕਰਕੇ ਸੱਟ ਲੱਗ ਗਈ ਜੀ।
ਕਿੱਥੇ ਲੱਗੀ ਹੈ ਸੱਟ?
ਆਹ ਲੱਤ 'ਤੇ ਵੱਜੀ ਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਬਸ ਕਹਿਣਾ ਕਿ ਵੀ ਬਸ ਸਹੀ ਤਰ੍ਹਾਂ ਪ੍ਰਬੰਧ ਕੀਤਾ ਜਾਵੇ, ਇੱਧਰ ਉੱਧਰ ਹੁੱਲੜਬਾਜੀ ਨਾ ਹੋਵੇ ਬਸ।
ਕਿੱਥੇ ਕਿੱਥੇ ਸੱਟ ਲੱਗੀ ਤੁਹਾਡੇ?
ਹਾਂਜੀ।
ਕਿੱਥੇ ਕਿੱਥੇ ਸੱਟ ਲੱਗੀ ਵੀਰੇ?
ਬਸ ਆਪਣੇ ਬਸ ਇੱਥੇ ਜਰਾ ਇੱਥੇ ਮੂੰਹ 'ਤੇ ਅਤੇ ਥੋੜ੍ਹੇ ਲੱਤ 'ਤੇ ਜੀ।
ਆ ਲੱਤ ਤੇ ਲੱਗੀ ਆ ਬਾਬਾ ਸੱਟ।
ਤੁਸੀਂ ਘੋੜ ਘੋੜੇ ਤੋਂ ਗਿਰੇ ਸੀਗੇ?
ਹਾਂਜੀ, ਘੋੜੇ ਤੋਂ ਗਿਰ ਗਏ ਸੀ।
ਕਿਹੜੇ ਜੱਥੇ ਦੀ ਆਏ ਤੁਸੀਂ?
ਅਸੀਂ ਬਾਬਾ ਬਲਵੀਰ ਸਿੰਘ ਜੀ।
ਠੀਕ ਹੈ।
ਬੁੱਢਾ ਦਲ।
ਸਰ, ਅੱਜ ਹਸਪਤਾਲ ਦੇ ਵਿੱਚ ਘੋੜ ਦੌੜ ਤੋਂ ਬਾਅਦ ਅ, ਕਾਫੀ ਇੰਜਰਡ ਆਏ ਨੇ, ਕਿੰਨੇ ਇੰਜਰਡ ਆਏ ਨੇ, ਕੀ ਹਾਲਾਤ ਸੀ ਸਾਰਿਆਂ ਦੇ ਜੀ?
ਟੋਟਲ ਸਾਡੇ ਕੋਲ ਅੱਠ ਪੇਸ਼ੈਂਟ ਆਏ ਨੇ ਘੋੜ ਦੌੜ ਦੇ ਵਿੱਚ ਇੰਜਰਡ ਹੋ ਕੇ, ਤੇ ਉਹਨਾਂ ਦੇ ਮੁੱਢਲਾ ਟ੍ਰੀਟਮੈਂਟ ਜਿਹੜਾ ਕੀਤਾ ਗਿਆ ਤੇ ਉਹਨਾਂ ਵਿੱਚੋਂ ਸੱਤ ਜਿਹੜੇ ਸੀ ਉਹਨਾਂ ਦੇ ਐਕਸਰੇ ਵਗੈਰਾ ਕਰਕੇ ਠੀਕ ਸੀਗੇ ਤੇ ਉਹਨਾਂ ਨੂੰ ਡਿਸਚਾਰਜ ਕਰ ਦਿੱਤਾ ਗਿਆ।
ਕਿੱਦਾਂ ਦੇ ਇੰਜਰਡ ਆਏ ਜੀ, ਕਿੰਨੇ ਕਿੰਨੇ ਕਿੱਥੇ ਕਿੱਥੇ ਸੱਟਾਂ ਸੀ?
ਤੇ ਹਾਂ, ਕਿਸੇ ਦੀ ਲੱਤ ਤੇ, ਕਿਸੇ ਦੀ ਬਾਂਹ ਤੇ, ਕਿਸੇ ਦੇ ਮੂੰਹ ਤੇ ਗੱਲ ਸੱਟਾਂ ਸੀ, ਪਰ ਅ, ਬਚਾਅ ਸੀਗੇ, ਮਤਲਬ ਜ਼ਿਆਦਾ ਇੰਜਰਡ ਜ਼ਿਆਦਾ।
ਇੱਕ ਤੀਰ ਦਾ ਵੀ ਕੇਸ ਆਇਆ ਤੁਹਾਡੇ।
ਤੇ ਇੱਕ ਜਿਹੜਾ ਅ, ਅੱਠਵਾਂ ਕੇਸ ਹੈ ਉਹ ਅਮਨਦੀਪ ਸਿੰਘ ਸਨ of Ekam Singh, Gobindpur ਨਵਾਂ ਸ਼ਹਿਰ ਦਾ। ਉਹਦੇ ਪਿਛਲੇ ਪਾਸੇ ਛਾਤੀ ਦੇ ਤੀਰ ਲੱਗਿਆ ਸੀ ਤੇ ਉਹਦਾ ਵੀ ਐਕਸਰੇ ਵਗੈਰਾ ਕੀਤਾ, ਕਾਫੀ ਠੀਕ ਸੀ, ਸਟੇਬਲ ਹਾਲਤ ਵਿੱਚ ਸੀ, ਪਰ ਉਹਨੂੰ ਸਾਨੂੰ ਰੈਫਰ ਕਰਨਾ ਪਿਆ, ਪੀਜੀ ਰੈਫਰ ਕੀਤਾ ਗਿਆ।
ਕਿੰਨੇ ਕਿੱਥੇ ਲੱਗਿਆ ਸੀ ਤੀਰ ਚੈਸਟ ਤੇ?
ਛਾਤੀ ਦੇ ਪਿਛਲੇ ਪਾਸੇ, ਖੱਬੇ ਪਾਸੇ।
ਅ, ਬਾਕੀ ਉਹਦੇ ਹਾਲਾਤ ਕਿੱਦਾਂ ਸੀ ਤੇ ਕਿੰਨਾ ਇੰਚ ਅੰਦਰ ਰਹਿ ਗਏ ਤੀਰ ਕੁਛ?
ਫਿਲਹਾਲ ਠੀਕ ਸੀ, ਅ, ਫਿਲਹਾਲ ਸਟੇਬਲ ਸੀ ਮਰੀਜ਼, ਤੇ ਅਸੀਂ ਇਹ ਤੋਂ ਆਪਣਾ ਸਾਰਾ ਮੁੱਢਲਾ ਟ੍ਰੀਟਮੈਂਟ ਕਰਕੇ ਉਹਨੂੰ ਫਿਰ ਰੈਫਰ ਕਰਤਾ ਪੀਜੀ।
ਸਰ, ਇੱਕ ਲੱਤ ਤੇ ਵੀ ਲੱਗੀ ਸੀ ਕਾਫੀ ਡੂੰਘੀ ਸੱਟ ਕਹਿੰਦੇ।
ਹਾਂਜੀ, ਉਹ ਵੀ ਠੀਕ ਹੈ, ਫ੍ਰੈਕਚਰ ਵਗੈਰਾ ਤਾਂ ਉਹਦੇ ਹੈ ਨਹੀਂ।
ਹਾਂਜੀ।
ਪਰਮਵੀਰ ਸਿੰਘ ਜੀ।
ਪਰਮਵੀਰ ਸਿੰਘ।
ਪਰਮਜੀਤ, ਕੀ ਕਿੱਦਾਂ ਸੱਟ ਲੱਗੀ, ਕੀ ਸੀ, ਕਿੱਥੇ ਸੀਗੇ ਤੁਸੀਂ, ਕਿਵੇਂ ਹੋਇਆ?
ਘੋੜ ਦੌੜ 'ਚ ਘੋੜ ਲਾਉਂਦੇ ਸੀਗੇ ਜੀ ਅਤੇ ਫਿਰ ਉਹ ਰਸ਼ ਜ਼ਿਆਦਾ ਹੋਣ ਦੇ ਕਰਕੇ ਸੱਟ ਲੱਗ ਗਈ ਜੀ।
ਕਿੱਥੇ ਲੱਗੀ ਹੈ ਸੱਟ?
ਆਹ ਲੱਤ 'ਤੇ ਵੱਜੀ ਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਬਸ ਕਹਿਣਾ ਕਿ ਵੀ ਬਸ ਸਹੀ ਤਰ੍ਹਾਂ ਪ੍ਰਬੰਧ ਕੀਤਾ ਜਾਵੇ, ਇੱਧਰ ਉੱਧਰ ਹੁੱਲੜਬਾਜੀ ਨਾ ਹੋਵੇ ਬਸ।
ਕਿੱਥੇ ਕਿੱਥੇ ਸੱਟ ਲੱਗੀ ਤੁਹਾਡੇ?
ਹਾਂਜੀ।
ਕਿੱਥੇ ਕਿੱਥੇ ਸੱਟ ਲੱਗੀ ਵੀਰੇ?
ਬਸ ਆਪਣੇ ਬਸ ਇੱਥੇ ਜਰਾ ਇੱਥੇ ਮੂੰਹ 'ਤੇ ਅਤੇ ਥੋੜ੍ਹੇ ਲੱਤ 'ਤੇ ਜੀ।
ਆ ਲੱਤ ਤੇ ਲੱਗੀ ਆ ਬਾਬਾ ਸੱਟ।
ਤੁਸੀਂ ਘੋੜ ਘੋੜੇ ਤੋਂ ਗਿਰੇ ਸੀਗੇ?
ਹਾਂਜੀ, ਘੋੜੇ ਤੋਂ ਗਿਰ ਗਏ ਸੀ।
ਕਿਹੜੇ ਜੱਥੇ ਦੀ ਆਏ ਤੁਸੀਂ?
ਅਸੀਂ ਬਾਬਾ ਬਲਵੀਰ ਸਿੰਘ ਜੀ।
ਠੀਕ ਹੈ।
ਬੁੱਢਾ ਦਲ।